ਇਹ ਅੱਜ ਤੋਂ ਕਈ ਸਾਲ ਦਾ ਇਹ ਹੈਗਾ ਜੀ। ਇਹ ਸਕੈਂਡਲ ਹੌਲੀ ਹੌਲੀ ਉਹਨਾਂ ਦੇ ਸ਼ਰਧਾਲੂਆਂ ਦੇ ਵੱਲੋਂ ਜਦੋਂ ਉਹਨਾਂ ਨੂੰ ਠੇਸ ਪੁੱਜੀ, ਉਹਨਾਂ ਨੇ ਦੇਖਿਆ ਵੀ ਇੱਥੇ ਤਾਂ ਆਹ ਕੁਛ ਹੁੰਦਾ ਸੀ ਕੁਛ ਸਿੱਖਾਂ।
ਸਰ, ਕੀ ਨਾਮ ਹੈ?
ਮੇਰਾ ਨਾਮ ਸੁਮਿਤ ਕਾਲੜਾ ਹੈ।
ਅੱਛਾ ਸਰ, ਕਿਹੜੇ ਮਾਮਲੇ ਦੇ ਵਿੱਚ ਡੀਸੀ ਸਾਹਿਬ ਕੋਲੇ ਪਹੁੰਚੇ ਹੋ? ਕਹਿੰਦੇ ਪਿੰਡ ਵਾਸੀ ਪੂਰੇ ਨਾਲ ਆਏ ਨੇ ਤੁਹਾਡੇ ਜੀ।
ਇੱਕ ਸ਼ੰਕਰਾ ਅ, ਨੰਦ ਹੈਗਾ ਬਾਬਾ, ਉਹਦੀ ਵੀਡੀਓ ਵਾਇਰਲ ਹੋਈ ਸੀ।
ਹਾਂਜੀ ਹਾਂਜੀ, ਅੱਛਾ ਜੀ।
ਉਹਦੀ ਵੀਡੀਓ ਵਾਇਰਲ ਹੋਈ ਸੀ ਤੇ ਉਹਦੇ ਖਿਲਾਫ ਪੁਲਿਸ ਨੇ ਪਰਚਾ ਦਰਜ ਕੀਤਾ ਸੀ। ਉਹਦੀ ਬੇਲ ਐਪਲੀਕੇਸ਼ਨ ਅੱਜ ਲੱਗੀ ਹੈ, ਅਸੀਂ ਉਹਨੂੰ ਅਪੋਜ਼ ਕੀਤਾ ਵਾ, ਠੀਕ ਹੈ, ਤੇ ਬਾਕੀ ਸ਼ਾਮ ਤੱਕ ਜੋ ਕੋਰਟ ਦਾ ਆਰਡਰ ਆਏਗਾ ਅਸੀਂ ਉਹਨੂੰ ਮੰਨ
ਅ, ਸਰ, ਤੁਸੀਂ ਅ, ਜਿਸ ਤਰ੍ਹਾਂ ਵਕੀਲ ਹੋਣ, ਲੱਗਦਾ ਕਿ ਤਾਂ ਲੋਕਾਂ ਦੀਆਂ ਭਾਵਨਾਵਾਂ ਨਾਲ ਠੇਸ ਪਹੁੰਚੀ ਕਿਤੇ?
ਬਹੁਤ ਬਹੁਤ ਜ਼ਿਆਦਾ ਠੇਸ ਪਹੁੰਚੀ ਉਸ ਵੀਡੀਓ ਨੂੰ ਦੇਖ ਕੇ ਲੋਕਾਂ ਦੀਆਂ। ਬਹੁਤ ਇੰਨੇ ਲੋਕ ਆਏ ਨੇ ਇੱਥੇ, ਉਸ ਕਰਕੇ ਬਹੁਤ ਲੋਕਾਂ ਦੀਆਂ ਬਹੁਤ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ ਹੈ।
ਅ, ਸਰ
ਐਫ ਆਈ ਆਰ ਜਿਹੜੀ ਦਰਜ ਕੀਤੀ ਗਈ ਹੈ ਉਹ ਦੋ ਸੌ ਨੜਿੰਨਵੇਂ ਦੇ ਅੰਡਰ ਸੈਕਸ਼ਨ ਬੀ ਐਨ ਐਸ ਤੇ ਦੋ ਸੌ ਪਚਾਨਵੇਂ ਏ ਦੇ ਅੰਡਰ ਆਈ ਪੀ ਐਸ ਸੀ ਦੇ ਉਹਦੇ ਅੱਗੇ- ਉਹਦੇ
ਸਰ, ਜਿਸ ਤਰ੍ਹਾਂ ਉਹਦੀ ਗ੍ਰਿਫਤਾਰੀ ਹੋਈ ਹੋਈ ਹੈ ਬਾਬੇ ਦੀ ਜਾਂ ਉਹ ਹਜੇ?
ਨਹੀਂ, ਉਹ ਫਰਾਰ ਹੈ ਹਾਲੇ, ਉਹ ਕਿਤੇ ਮਿਲ ਨਹੀਂ ਰਿਹਾ ਪੁਲਿਸ ਨੂੰ। ਉਹਨੇ ਐਂਟੀਸਪੇਟਰੀ ਬੇਲ ਫਾਈਲ ਕੀਤੀ ਪਰ ਉਹ ਮਿਲ ਨਹੀਂ ਰਿਹਾ।
ਲੱਗਦਾ ਕਿ ਇਸ ਤੋਂ ਬਾਅਦ ਵਿੱਚ ਜਿਹੜੀਆਂ ਜਾਇਦਾਦ ਦੇ ਸੰਬੰਧੀ ਵੀ ਤੁਸੀਂ ਜਿਹੜੀ ਹੈ ਕਰੋਗੇ ਵੀ ਉਹਦੀ ਜਾਂਚ ਹੋਣੀ ਚਾਹੀਦੀ ਹੈ?
ਬਾਕੀ ਸਾਰੇ ਕਰਨਗੇ, ਜਿੱਦਾਂ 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 ਸਾਡੇ ਸਾਹਮਣੇ ਫੈਕਟਸ ਆਣਗੇ, ਅਸੀਂ ਲੋਕਾਂ ਦੇ ਨਾਲ ਖੜੇ ਹਾਂ।
ਹਾਂਜੀ ਹਾਂਜੀ ਹਾਂਜੀ।
ਉਹ ਅਖੌਤੀ ਸਾਧ ਤਕਰੀਬਨ ਸਾਡੇ ਨਗਰ ਦੇ ਵਿੱਚ ਸਤਾਸੀ ਚੁਰਾਸੀ ਤੋਂ ਬੈਠਾ ਹੋਇਆ, ਆਪਣੇ ਚਤੇਹਾਂ ਦੇ ਨਾਲ ਰਲ ਕੇ, ਜਾਣੀ ਕਿ ਉਦੋਂ ਮਿਲਿਆ ਹੋਇਆ ਸੀਗਾ, ਉਹਨਾਂ ਦੇ ਨਾਲ ਮਿਲ ਕੇ ਨੇ ਉੱਥੇ ਉਸ ਗੱਦੀ ਦੇ ਗੱਦੀ ਬਣ ਗਿਆ। ਦੇਹਧਾਰੀ ਤਾਂ ਗੁਰੂ ਹੈ ਹੀ ਨਹੀਂਗਾ ਜੀ, ਆਪਦੇ ਆਪ ਨੂੰ ਸੰਤ ਅਖਾਉਂਦਾ ਜੀ। ਇਹ ਕੱਚੀਆਂ ਬਾਣੀਆਂ ਧਾਰਨਾ ਪੜ੍ਹ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਆਪਦੇ ਨਾਲ ਜੋੜਿਆ ਹੋਇਆ। ਉੱਥੇ ਸੰਨਿਆਸੀ ਆ ਜੀ ਇਹ, ਬ੍ਰਹਮਚਾਰੀ ਦਾ ਉਸ ਡੇਰੇ ਦੇ ਵਿੱਚ ਔਰਤਾਂ ਨੂੰ ਰੱਖਣ ਦਾ ਕੀ ਸੰਬੰਧ ਆ ਜੀ ਇਹਦਾ, ਇਹ ਵੀ ਪੁੱਛਿਆ ਜਾਣਾ ਚਾਹੀਦਾ ਜੀ।
ਸਰ, ਕਿੰਨੇ ਸਾਲ ਪੁਰਾਣਾ ਜਿਹੜਾ ਡੇਰਾ ਹੈ?
ਇਹ ਡੇਰਾ ਹੈਗਾ ਜੀ ਪਹਿਲਾਂ ਪੁਰਾਤਨ ਦਾ ਜੀ, ਬਚਪਨ ਤੋਂ ਮੈਂ ਦੇਖਦਾ ਆ ਰਿਹਾ ਵਾਂ।
ਜੀ।
ਤਕਰੀਬਨ ਛੋਟਾ ਸੀ, ਹੁਣ ਤਾਂ ਇਹ ਬਹੁਤ ਵੱਡੀ ਇਮਾਰਤ ਬਣਾ ਚੁੱਕੀ ਆ ਲੋਕਾਂ ਦੀ ਪ੍ਰਾਪਰਟੀਆਂ ਕਰਕੇ। ਬਾਕੀ ਇਹਦੇ ਵਿੱਚ ਜਿਹੜੇ ਦੋ ਨੰਬਰ ਦੇ ਬੰਦੇ ਵੀ ਪੁੱਜ ਕੇ ਇੱਕ ਨੰਬਰ ਦੇ ਵਿੱਚ ਪ੍ਰਾਪਰਟੀ ਕਰ ਰਹੇ ਆ ਜੀ, ਸਾਨੂੰ ਇੱਥੋਂ ਤੱਕ ਵੀ ਪਤਾ ਲੱਗਿਆ।
ਕਿਹੜਾ ਮਾਮਲਾ ਦਰਜ ਹੋਇਆ, ਕਿਹੜੀ ਕਿਸ ਤਰ੍ਹਾਂ ਦੀ ਵੀਡੀਓ ਜਿਹੜੀ ਹੈ?
ਜਿਹੜੀ ਐਫ ਆਈ ਆਰ ਦਰਜ ਹੋਈ ਹੈ ਇੱਥੇ,
ਹਾਂਜੀ
ਉਹ ਵੀ ਦੇਖੋ ਜੀ, ਸਾਡੇ ਉਹ ਜਿਹੜੀ ਕਿ ਇੱਕ ਨਗਰ ਦੀ ਜਿਹੜੀ ਐਫ ਆਈ ਆਰ ਦਰਜ ਹੋਈ ਉਹਤੇ ਵੀ ਸਾਨੂੰ ਇੱਕ ਸ਼ੱਕ ਆ।
ਹਾਂਜੀ
ਕੀ ਸ਼ੱਕ ਆ ਜੀ? ਉਹਦਾ ਇੱਕ ਨਗਰ ਨਹੀਂ, ਹਰਦੀਪ ਸਿੰਘ ਸਨ ਰਸਪਾਲ ਸਿੰਘ ਦੀ ਆ, ਅਨਨੋਨ ਬੰਦੇ ਤੋਂ ਕਰਵਾਈ ਗਈ ਆ, ਜੋ ਕਿ ਸਾਡੇ ਵੱਲੋਂ ਕਰਵਾਈ, ਉਹਦੀ ਕਾਰਵਾਈ ਸ਼ੁਰੂ ਕਰਤੀ।
ਹਾਂਜੀ
ਉਹ ਬਾਬੇ ਦਾ ਬੰਦਾ ਲੱਗਦਾ।
ਹਾਂਜੀ।
ਪਹਿਲੀ ਗੱਲ ਤਾਂ ਅਸੀਂ ਇਹ ਪੁੱਛਣਾ ਚਾਹੁੰਦੇ ਆ ਵੀ ਉਹਦਾ ਭੱਜਣ ਦਾ ਕੀ ਮਤਲਬ ਆ? ਜੇ ਤੂੰ ਇੱਕ ਧਾਰਮਿਕ ਸੰਸਥਾ ਦਾ ਬੰਦਾ ਹੋਵੇ, ਮੁਖੀ ਹੋਵੇ, ਤੂੰ ਜਨਤਾ ਦੇ ਸਾਹਮਣੇ ਪੇਸ਼ ਹੋ ਜਾਂ ਉਹਦਾ ਕੋਈ ਹੋਰ ਨੇੜਲਾ ਸ਼ਰਧਾਲੂ ਹੋਵੇ, ਜਿਸ ਤਰ੍ਹਾਂ ਨਾਲ ਅਸੀਂ ਤੁਹਾਡੇ ਸਾਹਮਣੇ ਖੜੇ ਆ, ਕੋਈ ਸਪਸ਼ਟੀਕਰਨ ਤਾਂ ਦਿੰਦਾ।
ਲੱਗਦਾ ਕਿ ਅ, ਮਾ- ਭਾਵਨਾਵਾਂ ਠੇਸ ਹੋਈਆਂ ਤੇ ਵੱਡੀ ਕ- ਕਾਰਵਾਈ ਦੀ ਮੰਗ ਕਰਦੇ ਹੋ?
ਵੱਡੀ ਕਾਰਵਾਈ ਦੀ ਮੰਗ ਕਰਦੇ, ਸੀਬੀਆਈ ਜਾਂਚ ਕਰਕੇ ਉਹਨੂੰ ਸਖਤ ਤੋਂ ਸਖਤ ਸਜ਼ਾ ਦੇ ਕੇ ਜੇਲ੍ਹ ਦੇ ਵਿੱਚ ਬੰਦਾ ਕਰਨਾ ਚਾਹੀਦਾ। ਹੋਰ ਵੀ ਕੋਈ ਇਹੋ ਜਿਹਾ ਅਖੌਤੀ ਸਾਧ ਸਾਡੇ ਪੰਜਾਬ ਦੀ ਧਰਤੀ ਨੂੰ ਰੰਗਲੀ ਨੂੰ ਰੰਗਲੇ ਪੰਜਾਬ ਨੂੰ ਬਰਬਾਦ ਨਾ ਕਰੇ। ਗੁਰੂਆਂ ਭਗਤਾਂ ਦੀ ਧਰਤੀ ਆ ਇਹ।
ਅੱਗੇ ਵੀ ਇਦਾਂ ਦੀ ਕੋਈ ਮਾਮਲਾ ਆਇਆ ਤੇ ਉਦੋਂ ਵੀ ਤੁਸੀਂ ਅੱਗੇ ਆਏ ਫਿਰ?
ਅੱਗੇ ਵੀ ਮਾਮਲਾ ਇਹ ਸਾਇਲੈਂਟ ਸੀਗੇ ਜੀ ਉਦੋਂ, ਉਸ ਤੋਂ ਅਸੀਂ ਸਾਜ ਕਰਦੇ ਜੀ ਸਾਹਿਬ ਨੇ ਵਿਸ਼ਵਾਸ ਦਵਾਇਆ ਵੀ ਕੱਲੀ ਕੱਲੀ ਜਾਂਚ ਕਰਵਾ ਕੇ ਜਨਤਕ ਕਰਕੇ ਤੁਹਾਨੂੰ ਦਿੱਤੀ ਜਾਊਗੀ, ਇਹੋ ਜੀ ਕੋਈ ਗੱਲ ਨਹੀਂ, ਵਿਸ਼ਵਾਸ ਰੱਖੋ।
ਡੀਸੀ ਸਾਹਿਬ ਨੇ ਕੀ ਆਸ਼ਵਾ
ਸਾਨੂੰ ਭਰੋਸਾ ਪੂਰਾ ਡੀਸੀ ਸਾਹਿਬ ਤੇ ਸਾਰੇ ਸਟਾਫ ਤੇ।
ਸਰ, ਤੁਹਾਡੀ ਮੰਗ ਕੀ ਹੈ?
ਮੰਗ ਇਹੀ ਹੈ ਜੀ ਜਿਹੜੀ ਤੁਹਾਨੂੰ ਦੱਸਿਆ ਵਾ ਬਈ ਉਹਦੀ ਜਾਂਚ ਹੋ ਕੇ ਜਾਂਚ ਦੀ ਕਾਰਵਾਈ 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 ਹੋਵੇ।
ਉਹਦੇ ਤੇ ਕਾਰਵਾਈ ਹੋਏ, ਉਹ ਫੜਿਆ ਜਾਵੇ ਬਸ।
ਹਾਂਜੀ ਹਾਂਜੀ ਇਹ ਗੱਲ।
ਜੀ, thank you, thank you.
ਹਾਂਜੀ।
ਸਿੰਘ ਆ ਨਾਲ ਨਾਲ ਦਾ ਪਿੰਡ ਆ ਮੇਰਾ ਫਤਿਹ ਤੋਂ, ਮੈਂ ਸਰਪੰਚ ਆ।
ਹਾਂਜੀ।
ਜੀ ਸਰਪੰਚ ਸਾਹਿਬ।
ਤੇ ਇਹ ਜਿਹੜਾ ਹੁਣ ਆਪਣੇ ਮਹੱਲੇ ਦੇ ਵਿੱਚ ਵੀ ਜੇ ਕੋਈ ਗਲਤ ਕਰੈਕਟਰ ਵਾਲਾ ਬੰਦਾ ਆ ਵੜੇ, ਕੋਈ ਲੇਡੀ ਆ ਵੜੇ, ਕੋਈ ਬੰਦਾ ਆ ਜਾਵੇ, ਆਪਣਾ ਸਾਰਿਆਂ ਦਾ ਜ਼ੋਰ ਲੱਗਿਆ ਹੁੰਦਾ ਵੀ ਇਹਨੂੰ ਪਿੰਡ ਚੋਂ ਕੱਢਿਆ ਜਾਵੇ।
ਜੀ। ਜੀ।
ਇਹਨੇ ਸਾਡਾ ਜਾਣੀ ਕਿ ਇਲਾਕਾ ਇਹਨੂੰ ਗੰਦਾ ਕੀਤਾ ਵਾ, ਇਸ ਲਈ ਇਹਨੂੰ ਇਲਾਕੇ ਚੋਂ ਕੱਢਿਆ ਜਾਣਾ ਚਾਹੀਦਾ।
ਕੋਈ ਮਤਾ ਨਹੀਂ ਪਵਾਇਆ ਹੈਗਾ? ਜਿੱਦਾਂ ਤੁਸੀਂ ਪਿੰਡ ਦੇ ਸਰਪੰਚ ਹੋ, ਨਾਲ ਦੇ ਪਿੰਡਾਂ ਦੇ ਵਿੱਚ ਰਲ ਕੇ ਕੋਈ ਹਾਂਜੀ, ਮਤੇ ਪਾਉਂਗੇ ਜੀ?
ਇਹ ਸਾਰੇ ਪਿੰਡਾਂ 'ਚ ਪਵਾਵਾਂਗੇ ਜੀ, ਹੌਲੀ ਹੌਲੀ ਗਾਂਹ ਦੀ ਗਾਂਹ ਸਟੈਪ ਹੋਣਗੇ ਅੱਗੇ ਤੋਂ ਅੱਗੇ ਮਤੇ ਪਾਏ ਜਾਣਗੇ।
ਮਤਲਬ ਹੁਣ ਮਤੇ ਪਾਏ ਜਾਣਗੇ?
ਮਤਲਬ ਇਹ ਹੁਣ ਜਿਵੇਂ ਆਪਣੇ ਮਹੱਲੇ ਦੇ ਵਿੱਚ ਕੋਈ ਆ ਗਿਆ, ਗ- ਗਲਤ ਸ਼ਖਸ ਆ ਗਿਆ, ਲੇਡੀ ਆ ਗਈ, ਆਪਣਾ ਜ਼ੋਰ ਲੱਗਿਆ ਹੁੰਦਾ ਵੀ ਆਪਣੇ ਬੱਚੇ ਖਰਾਬ ਹੋਣਗੇ, ਸਾਰਾ ਕੁਝ ਗਲਤ ਹੋਊਗਾ।
ਸਰ, ਉਹ ਲੇਡੀ ਦਾ ਪਤਾ ਲੱਗਾ? ਲੇਡੀ ਕੌਣ? ਲੇਡੀ।
ਨਹੀਂ, ਜਿਸ ਤਰ੍ਹਾਂ ਜਿਸ ਤਰ੍ਹਾਂ ਕਿ ਜਿਹੜੇ ਨਸ਼ੇ ਖਿਲਾਫ ਮੁਹਿੰਮ ਚੱਲਦੀ, ਲੱਗਦਾ ਕਿ ਇਦਾਂ ਵੀ ਮੁਹਿੰਮ ਚੱਲਣੀ ਚਾਹੀਦੀ ਵੀ ਧਰਮ ਨੂੰ ਜਿਹੜੇ ਦੂਸ਼ਿਤ ਕਰਦੇ ਨੇ ਧਰਮ ਦੇ ਬ- ਆੜ ਦੇ ਵਿੱਚ।
ਹਾਂਜੀ, ਇਹ ਹੁਣ ਇਹ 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 ਇਹਦੇ ਵਿੱਚ ਲੋਕ ਅੰਧਾ ਵਿਸ਼ਵਾਸ ਕਰਦੇ ਆ ਇਹਨਾਂ ਤੇ, ਠੀਕ ਹੈ ਨਾ?
ਹਾਂਜੀ
ਹੁਣ ਵੀ ਬਥੇਰੇ ਹੋਣਗੇ ਜਿਹੜੇ ਉਹਨੂੰ ਹਲੇ ਵੀ ਬਾਬਾ ਸਮਝਦੇ ਹੋਣਗੇ ਵੀ ਸਾਡਾ ਬਾਬਾ ਜੀ ਉਹ ਸਹੀ ਆ, ਠੀਕ ਹੈ ਨਾ?
ਹਾਂਜੀ।
ਤੇ ਜੇ ਹੁਣ ਸੰਨਿਆਸੀ ਸੀਗਾ, ਪਹਿਲੀ ਗੱਲ ਤਾਂ ਇਹੋ ਜਿਹਾ ਕੰਮ ਬਣਦਾ ਹੀ ਨਹੀਂਗਾ, ਠੀਕ ਹੈ ਨੀ?
ਕਹਿ ਸਕਦੇ ਬਾਣੀ ਨੂੰ ਵੀ ਖਰਾਬ ਕੀਤਾ ਗਿਆ।
ਇਹਨਾਂ ਦਾ ਇਹਨੇ ਜਿਹੜਾ ਆਪਣਾ ਗ੍ਰੰਥ ਵੀ ਗੁਰੂ ਗ੍ਰੰਥ ਦੇ ਹਿਸਾਬ ਨਾਲ ਤੋੜ ਮਰੋੜ ਕੇ ਲਿਖਿਆ ਹੋਇਆ ਜੀ।
ਅੱਛਾ ਜੀ,
ਪਹਿਲਾਂ ਤਾਂ ਇਹਦੇ ਤੇ ਸ਼੍ਰੋਮਣੀ ਕਮੇਟੀ ਨੂੰ ਵੀ ਐਕਸ਼ਨ ਲੈਣਾ ਚਾਹੀਦਾ ਜੀ।
ਧੰਨਵਾਦ।
ਅਸੀਂ ਅਹ, ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ, ਸੀਐਮ ਸਾਹਿਬ ਤੋਂ, ਕਿ ਇਹਦੀ ਉੱਚ ਪੱਧਰੀ ਜਾਂਚ ਕਰਾਈ ਜਾਵੇ, ਜਿਹੜੇ ਦੋਸ਼ੀ ਆ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਕੀਤਾ ਜਾਵੇ, ਇਸ ਇਸ ਡੇਰੇ ਨੂੰ ਤਾਲਾ ਲਾਇਆ ਜਾਵੇ।
ਠੀਕ ਹੈ।